ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਡੇਲੀ ਜਿਹੜੀ ਅਪਲੋਡ ਕਰ ਰਹੇ ਹਾਂ ਵੀਡੀਓ, ਤੁਹਾਡੀ ਸਕਿਪ ਨਾ ਤੁਸੀਂ ਕਰ ਸਕੋ ਵੀਡੀਓ ਦੇਖਣ ਨੂੰ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ BOMBAY COTTON ਦੀ ਰਹੂਗੀ, ਬੜੇ ਪਿਆਰੇ ਜਿਹੇ ਸੂਟ ਰਹਿਣਗੇ। ਤੁਸੀਂ ਇਹਨਾਂ ਸੂਟਾਂ ਵਿੱਚੋਂ ਸਾਡੇ ਕੋਲੋਂ ਪੂਰਾ ਸੂਟ ਕੰਪਲੀਟ ਵੀ ਲੈ ਸਕਦੇ ਹੋ ਤੇ ਸ਼ਰਟ ਪੀਸ ਲੈ ਸਕਦੇ ਹੋ ਬਾਟਮ ਦੇ ਨਾਲ, ਠੀਕ ਹੈ ਜੀ। ਫਸਟ ਦੇਖੋ ਤੁਸੀਂ ਪ੍ਰਿੰਟ ਦੇਖੋ ਤੇ ਕਲਰ ਦੇਖੋ, ਕਿੰਨਾ ਪਿਆਰਾ ਕਲਰ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਤੁਸੀਂ ਇਹਦੇ ਨਾਲ ਸਾਡੇ ਕੋਲੋਂ ਇਹ ਵਾਲੀ ਚਿਕਨ ਵਰਕ ਦੀ ਬਾਟਮ ਬਾਈ ਕਰ ਸਕਦੇ ਹੋ ਤੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਠੀਕ ਹੈ ਜੀ। ਇਹ ਵਾਲਾ ਜਿਹੜਾ ਸੂਟ ਹੈ ਬੜਾ ਪਿਆਰਾ ਜਿਹਾ ਰੈਡੀ ਹੋਣਾ ਚਿਕਨ ਵਰਕ ਦੀ ਬਾਟਮ ਦੇ ਨਾਲ। ਤੇ ਸਾਡੇ ਕੋਲੇ ਔਰਗੈਂਜਾ ਪੈਚ ਵਰਕ ਵਾਲੀ ਬਾਟਮ ਵੀ ਆਈ ਸੀ ਜੋ ਫਿਨਿਸ਼ ਹੋ ਚੁੱਕੀ ਹੈ, ਦੁਬਾਰਾ ਅਸੀਂ ਆਰਡਰ ਤੇ ਮੰਗਵਾ ਮੰਗਵਾ ਰਹੇ ਹਾਂ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਰਹੂਗਾ ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ। ਇਹ ਵਾਲੀ ਸ਼ਰਟ ਪੀਸ ਦੇ ਨਾਲ ਤੁਸੀਂ ਇਹ ਵਾਲੀ ਬਾਟਮ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ, ਸਟੱਫ ਤੁਸੀਂ ਦੇਖ ਸਕਦੇ ਹੋ ਪਿਓਰ ਕਾਟਨ ਰਹੂਗੀ, ਪ੍ਰਿੰਟ ਬੜਾ ਪਿਆਰਾ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਤੁਹਾਨੂੰ ਦਿਖਾਉਣ ਲੱਗੀ ਹਾਂ ਪੀਸ। ਦੇਖੋ ਇਹ ਤੁਸੀਂ ਇਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ। ਦੇਖੋ ਇਹ ਵਾਲਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਬੜਾ ਪਿਆਰਾ ਜਿਹਾ ਕੋਟ ਸੈੱਟ ਬਣ ਕੇ ਰੈਡੀ ਹੋਣਾ। ਤੇ ਜੇਕਰ ਤੁਸੀਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ, ਜੇ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਜੇਕਰ ਤੁਸੀਂ ਬਾਟਮ ਵਰਕ ਨਾਲ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਬਾਟਮ ਵਰਕ ਦੇ ਨਾਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਸੂਟ ਕੰਪਲੀਟ ਸੂਟ ਦੀ ਪ੍ਰਾਈਸ ਰਹੂਗੀ ਸਾਢੇ ਪੰਜ ਸੌ ਤੇ ਬਾਟਮ ਜਿਹੜੀ ਤੁਹਾਨੂੰ ਮਿਲੂਗੀ ਇਹ ਡੇਢ ਸੌ ਰੁਪਏ ਪਰ ਮੀਟਰ ਹੈ ਜੀ, ਠੀਕ ਹੈ ਜੀ, ਪਰ ਮੀਟਰ ਹੈ। ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਸਾਡੇ ਕੋਲੋਂ, ਦੋ ਸੌ ਪਝੱਤਰ ਦਾ ਤੁਸੀਂ ਸਾਡੇ ਕੋਲੋਂ ਕੱਲਾ ਸ਼ਰਟ ਪੀਸ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਪਿਓਰ ਕਾਟਨ ਸਟੱਫ ਹੈ, BOMBAY COTTON ਹੈ। ਇਸ ਤੋਂ ਅਗਲਾ ਡਿਜ਼ਾਈਨਿੰਗ ਦੇਖੋ ਤੁਸੀਂ, ਅਗਲੀ ਡਿਜ਼ਾਈਨਿੰਗ ਰਹੂਗੀ। ਦੇਖੋ ਇਹ ਵੀ ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ, ਦੇਖੋ ਯੂਨੀਕ ਜਿਹੀ ਡਿਜ਼ਾਈਨਿੰਗ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਦੇਖੋ ਇਹਦਾ ਕੋਟ ਸੈੱਟ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ ਇਹ ਵਾਲੇ ਸਟੱਫ ਦਾ। ਦੇਖੋ ਬੜਾ ਪਿਆਰਾ ਜਿਹਾ ਸਟੱਫ ਹੈ, ਪ੍ਰਿੰਟ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਕੋਟ ਸੈੱਟ ਬਣ ਕੇ ਬੜਾ ਸੋਹਣਾ ਜਿਹਾ ਰੈਡੀ ਹੋਣਾ ਜੀ ਇਹਦਾ, ਠੀਕ ਹੈ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ। ਜੇ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਬਾਟਮ ਦੇ ਨਾਲ ਵੀ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਦੇਖੋ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, ਦੇਖੋ ਪ੍ਰਿੰਟ ਸਟੱਫ ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ। ਦੇਖੋ ਸ਼ਰਟ ਪੀਸ ਲਓ ਭਾਵੇਂ ਪੂਰਾ ਕੰਪਲੀਟ ਸੂਟ ਲਓ, ਭਲਾ ਬਾਟਮ ਦੇ ਨਾਲ ਲਓ, ਠੀਕ ਹੈ ਜੀ। ਕੁਛ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਹੋ।
ਇਹ ਵਾਲਾ ਦੇਖੋ ਜੀ, ਕਲਰ ਤੇ ਪ੍ਰਿੰਟਿੰਗ ਦੇਖੋ, ਕਲਰ ਤੇ ਪ੍ਰਿੰਟਿੰਗ ਬੜੀ ਯੂਨੀਕ ਜੀ ਪ੍ਰਿੰਟਿੰਗ ਹੈ। ਬਹੁਤ ਪਿਆਰਾ ਸੂਟ ਰੈਡੀ ਬਣ ਕੇ ਹੋਣਾ। ਬਾਟਮ ਤੁਹਾਨੂੰ ਅਸੀਂ ਨਾਲ ਲਗਾ ਕੇ ਦਿਖਾਵਾਂਗੇ। ਦੇਖੋ, ਬਾਟਮ ਦੇ ਨਾਲ ਤੁਸੀਂ ਇਸ ਸੂਟ ਦੀ ਗ੍ਰੇਸ ਦੇ ਸਕਦੇ ਹੋ, ਕਿੰਨੀ ਪਿਆਰੀ ਗ੍ਰੇਸ ਆਣੀ ਹੈ ਦੇਖੋ। ਠੀਕ ਹੈ ਜੀ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ ਤਾਂ ਤੁਸੀਂ ਸਾਡੇ ਕੋਲੋਂ ਬਾਟਮ ਦੇ ਨਾਲ ਬਾਏ ਕਰ ਸਕਦੇ ਹੋ, ਕੰਪਲੀਟ ਸੂਟ ਇਕੱਲਾ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ। ਤੇ ਇਹ ਵਾਲੀ ਬਾਟਮ ਜਿਹੜੀ ਤੁਸੀਂ ਸਾਡੇ ਕੋਲੋਂ ਚਿਕਨ ਵਰਕ ਦੇ ਵਿੱਚ ਵੀ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਅਗਲਾ ਪੀਸ ਰਹੂਗਾ, ਦੇਖੋ ਇਹਦੀ ਪ੍ਰਿੰਟਿੰਗ ਦੇਖੋ, ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹਦਾ ਕੋਟ ਸੈੱਟ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ। ਠੀਕ ਹੈ ਜੀ। ਜੇ ਸ਼ਰਟ ਪੀਸ ਲੈਣਾ ਚਾਹੁੰਦੇ ਤਾਂ ਸ਼ਰਟ ਪੀਸ ਲੈ ਸਕਦੇ ਹੋ, ਜੇਕਰ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਤੁਹਾਨੂੰ ਅਸੀਂ ਬਾਟਮ ਇਹਦੇ ਨਾਲ ਮੈਚ ਕਰਕੇ ਦਿਖਾਵਾਂਗੇ। ਦੇਖੋ ਕਿੰਨਾ ਪਿਆਰਾ ਸੂਟ ਬਣ ਕੇ ਰੈਡੀ ਹੋਣਾ, ਬਹੁਤ ਹੀ ਜ਼ਿਆਦਾ ਸੂਟ ਜਿਹੜਾ ਰੈਡੀ ਹੋਣਾ ਬਣ ਕੇ ਵਾਲਾ ਬਾਟਮ ਦੇ ਨਾਲ। ਦੇਖੋ ਕਿੰਨੀ ਗ੍ਰੇਸ ਆ ਰਹੀ ਹੈ ਸੂਟ ਦੀ ਬਾਟਮ ਦੇ ਨਾਲ, ਚਿਕਨ ਵਰਕ ਦੀ ਬਾਟਮ ਦੇ ਨਾਲ ਬੜੀ ਗ੍ਰੇਸ ਆ ਰਹੀ ਹੈ। ਬੜਾ ਸੋਹਣਾ ਜਿਹਾ ਸ਼ਰਟ ਪੀਸ ਹੈ ਜੀ ਇਹ। ਠੀਕ ਹੈ ਜੀ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਕੱਲਾ ਸ਼ਰਟ ਪੀਸ ਲੈ ਸਕਦੇ ਹੋ, ਕੰਪਲੀਟ ਸੂਟ ਲੈ ਸਕਦੇ ਹੋ, ਚਿਕਨ ਵਰਕ ਦੀ ਬਾਟਮ ਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਇਹ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਉਹ ਮੈਂਸ਼ਨ ਕੀਤਾ ਗਿਆ, ਤੇ ਤੁਸੀਂ ਉਸ ਨੰਬਰ ਤੇ ਸਾਨੂੰ ਕਾਲ ਕਰੋ ਤੇ ਮੈਸੇਜ ਕਰੋ। ਠੀਕ ਹੈ ਜੀ। ਤੇ ਸਾਡੇ ਕੋਲ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਸਾਡੇ ਕੋਲ ਕੈਸ਼ ਔਨ ਜਿਹੜੀ ਡਿਲੀਵਰੀ ਹੈ ਉਹ ਅਵੇਲੇਬਲ ਨਹੀਂ ਹੈ, ਤੇ ਤੁਹਾਨੂੰ ਗੂਗਲ ਪੇ ਹੀ ਤੁਹਾਨੂੰ ਪਹਿਲਾਂ ਪੇਮੈਂਟ ਕਰਨੀ ਪਊਗੀ ਜੀ। ਠੀਕ ਹੈ ਜੀ। ਤੇ ਫਿਰ ਤੁਸੀਂ ਸਾਡੇ ਕੋਲ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਜਿਹੜਾ ਸਾਡੀ ਲੋਕੇਸ਼ਨ ਹੈ ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ ਅਸੀਂ ਕਿੱਥੋਂ ਕਿੱਥੋਂ ਦੇ ਹਾਂ ਜੀ। ਤੇ ਤੇ ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।